ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਗੱਲ ਕਰਦੇ ਹਾਂ ਜੀ, 17 ਤਰੀਕ ਨੂੰ ਇੱਕ ਫਿਲਮ ਆ ਰਹੀ ਆ, ਜ਼ੇ ਜੱਟ ਬਿਗੜ ਗਿਆ। ਤੇ ਨਾਲੇ ਜਿਹੜੇ ਲੋਕ ਮੇਰੇ ਬਾਰੇ ਗੱਲ ਕਰਦੇ, ਉਹਨਾਂ ਨੂੰ ਇੱਕ ਗੱਲ ਦੱਸਾਂ ਭਈ ਇਹ ਗੱਲਾਂ ਮੈਂ ਇਹਨਾਂ ਦੇ ਖਿਲਾਫ ਹੀ ਬੋਲਦਾ ਜਿਨ੍ਹਾਂ ਨੇ ਮੇਰੇ ਨਾਲ ਮਾੜਾ ਕੀਤਾ। ਜੇ ਮੈਂ ਜਿਨ੍ਹਾਂ ਨੇ ਮੇਰੇ ਨਾਲ ਮਾੜਾ ਕੀਤਾ ਉਹਨਾਂ ਦੇ ਖਿਲਾਫ ਨਾ ਬੋਲਾਂ ਤੇ ਹੋਰ ਕਿਹਦੇ ਖਿਲਾਫ ਬੋਲਾਂ? ਤੁਸੀਂ ਤਾਂ ਆਵਾਜ਼ ਨਹੀਂ ਉਠਾਉਣੀ, ਤੁਸੀਂ ਤਾਂ ਪੋਜ਼ਿਟਿਵ ਹੋ ਸਾਰੇ। ਤੁਸੀਂ ਕਿਸੇ ਦੇ ਖਿਲਾਫ ਨਹੀਂ ਬੋਲਦੇ, ਤੁਹਾਡਾ ਕੋਈ ਇਹੀ ਤੇਹੀ ਵੀ ਕਰ ਜਾਂਦਾ, ਤੁਸੀਂ ਚੁੱਪ ਰਹਿੰਦੇ ਰਹੋ। ਇਸੇ ਤਰ੍ਹਾਂ ਤਾਂ ਵਧੀਕੀਆਂ ਵੱਧ ਗਈਆਂ। ਇਹ ਜਿਹੜੀ ਫਿਲਮ ਆ ਰਹੀ ਆ ਜ਼ੇ ਜੱਟ ਬਿਗੜ ਗਿਆ, ਇਹ ਐਕਟਰ ਜਿਹੜਾ ਬੜੀਆਂ ਸਿਆਣੀਆਂ ਚੰਗੀਆਂ ਗੱਲਾਂ ਕਰਦਾ, ਜੁਰਤ ਵਾਲੀਆਂ ਗੱਲਾਂ ਕਰਦਾ। ਤੇ ਆ ਤੁਸੀਂ ਰਿਕਾਰਡਿੰਗ ਇੱਕ ਸੁਣ ਲਓ, ਰਿਕਾਰਡਿੰਗ ਕੀ ਆ, ਵੀਡੀਓ ਦੇਖ ਲਓ। ਇਹ ਵੀਡੀਓ ਦੇ ਵਿੱਚ ਕੀ ਕਹਿ ਰਿਹਾ ਪ੍ਰੈਸ ਵਾਲਾ ਉਹਦੇ ਸੁੱਖੇ ਦੇ ਮਾਮੇ ਨੂੰ, ਜਿਹੜੀ ਸ਼ੂਟਰ ਫਿਲਮ ਬਣੀ ਸੀ। ਜਿੱਦਾਂ ਨੇਤਾ ਲੋਕਾਂ ਦੀ ਸ਼ੁਰੂਆਤ ਝੂਠ ਤੋਂ ਹੀ ਸ਼ੁਰੂ ਹੁੰਦੀ ਆ ਹਰ ਪਾਰਟੀ ਦੀ, ਤੇ ਇਦਾਂ ਹੀ ਅਭਿਨੇਤਾ ਜਿੰਨੇ ਆ ਇਹਨਾਂ ਦੀ ਜ਼ਿਆਦਾਤਰ ਜਿਹੜੀ ਸ਼ੁਰੂਆਤ ਹੈ ਇਹ ਝੂਠ ਤੋਂ ਹੀ ਸ਼ੁਰੂ ਹੁੰਦੀ ਆ। ਇਹ ਜਿੰਨਿਆਂ ਦੇ ਮੈਂ ਪਰਦੇ ਖੋਲ੍ਹ ਰਿਹਾ, ਜਿੰਨਿਆਂ ਦੀ ਮੈਂ ਗੱਲ ਕਰ ਰਿਹਾ, ਉਹ ਦੇਖ ਲਓ ਤੁਸੀਂ, ਬਾਕੀਆਂ ਨੂੰ ਛੱਡ ਦਿਓ। ਬਾਕੀ ਲੋਕ ਹੁੰਦੇ ਬਹੁਤ ਬੰਦੇ, ਬਹੁਤ ਜ਼ਿਆਦਿਆਂ ਬੰਦਿਆਂ ਨਾਲ ਧੱਕੇ ਹੁੰਦੇ ਆ ਜੀ, ਇੱਕ ਨਾਲ ਨਹੀਂ ਹੁੰਦੇ, ਕਿੰਨੇ ਹਜ਼ਾਰਾਂ ਬੰਦੇ ਮੇਰੀ ਨਜ਼ਰ 'ਚ ਹੈ ਜਿਨ੍ਹਾਂ ਦੇ ਇੱਕ ਦੋ ਦੀ ਮੈਂ ਗੱਲ ਵੀ ਕੀਤੀ ਹੈ, ਪਰ ਇਹ ਬੋਲਦੇ ਨਹੀਂ। ਇਹ ਸਾਰੀ ਉਮਰ ਛਿੱਤਰ ਖਾ ਕੇ ਇੱਦਾਂ ਹੀ ਬਹਿ ਜਾਂਦੇ ਆ। ਜਦੋਂ ਉਹ ਜਿਹੜਾ ਐਕਟਰ ਇਹਨਾਂ ਨਾਲ ਧੋਖਾ ਕਰਕੇ ਬਣਿਆ ਹੁੰਦਾ, ਜਦੋਂ ਆਉਂਦਾ ਉਹਨੂੰ ਹੱਥ ਜੋੜ ਕੇ ਜੱਫੀਆਂ ਪਾ ਕੇ ਤੇ ਫੋਟੋਆਂ ਖਿਚਾ ਲੈਂਦੇ ਆ। ਇਹ ਲੋਕਾਂ ਦੀ ਆਦਤ ਹੈ ਸਾਰਿਆਂ ਦੀ। ਆਪਣੇ ਤੋਂ ਇਹ ਨਹੀਂ ਹੋਣਾ, ਆਪਾਂ ਇਹ ਲੀਹ ਤੋੜਨੀ ਸੀ, ਆਪਾਂ ਤੋੜਤੀ। ਉਹਨਾਂ ਦੀ ਹੀ ਗੱਲ ਕਰਦਾ ਜਿਨ੍ਹਾਂ ਨੇ ਮੇਰੇ ਨਾਲ ਕੀਤੀ। ਜਿਹੜੇ ਮੇਰੇ ਆਪਣੇ ਹੀ ਥੱਲੇ ਫੇਕ ਆਈਡੀਆਂ ਬਣਾ ਕੇ ਮੇਰੇ ਨਾਲ ਗਲਤ ਕਰ ਰਹੇ ਨੇ, ਜੇ ਜੁਰਤ ਹੈ ਮੇਰੇ ਨਾਲ ਗੱਲ ਕਰੋ, ਮੈਨੂੰ ਮਿਲੋ। ਜਿੰਨੀਆਂ ਕੁ ਤੁਸੀਂ ਮਾਰ ਸਕਦੇ ਚਪੇੜਾਂ, ਉਹ ਤੋਂ ਵੱਧ ਹੀ ਮਾਰੂੰਗਾ, ਫਿਕਰ ਨਾ ਕਰਿਓ, ਹਨਾ। ਕਿੰਨੀ ਕੁ ਹੈਸੀਅਤ ਦੇ ਤੁਸੀਂ ਸਾਰੇ ਮਾਲਕ ਹੋ ਜਿਹੜੇ ਮੈਨੂੰ ਕਮੈਂਟ ਪਾਉਂਦੇ ਆ ਗਲਤ, ਉਹ ਮੈਨੂੰ ਪਤਾ ਹੈ ਸਭ ਦਾ, ਹਨਾ। ਤੇ ਲੋਕ ਤੁਹਾਨੂੰ ਆਪ ਹੀ ਜਵਾਬ ਦੇਣਗੇ ਇੱਕ ਦਿਨ। ਤੇ ਉਹ ਫੇਕ ਆਈਡੀਆਂ ਤੁਸੀਂ ਤਾਂ ਹੀ ਬਣਾਈਆਂ, ਤੁਹਾਨੂੰ ਪਤਾ ਤੁਸੀਂ ਗਲਤ ਹੋ। ਜੇ ਤੁਸੀਂ ਸਹੀ ਹੋਵੋ ਤਾਂ ਸਹੀ ਆਈਡੀ ਬਣਾ ਕੇ ਗੱਲ ਕਰੋ। ਫੇਕ ਝੂਠਾ ਬੰਦਾ ਹੀ ਬਣਾਉਂਦਾ, ਮੈਂ ਫੇਕ ਨਹੀਂ ਨਾ, ਮੈਂ ਤਾਂ ਆਪਣੀ ਫੋਟੋ ਮੇਰੀ ਆਉਂਦੀ ਹੈ, ਚੈਨਲ ਆਉਂਦਾ, ਤੁਸੀਂ ਸੋਚ ਕੇ ਦੇਖੋ। ਤੇ 17 ਤਰੀਕ ਨੂੰ ਜਿਹੜੀ ਫਿਲਮ ਆਉਂਦੀ ਹੈ ਉਸੇ ਤੇ ਮੁੜ ਆਈਏ, ਜ਼ੇ ਜੱਟ ਬਿਗੜ ਗਿਆ। ਇਹਦੀ ਨੀਂਵ ਜਿਹੜੀ ਰੱਖੀ ਗਈ ਆ ਝੂਠ ਤੋਂ ਰੱਖੀ ਗਈ ਆ। ਇਸ ਬੰਦੇ ਨੇ ਮੇਰੇ ਤੋਂ ਸਟੋਰੀ ਸੁਣੀ, ਮੈਨੂੰ ਬੁਲਾਇਆ, ਬਾਈ ਜੀ, ਬੜੇ ਬਾਈ ਜੀ ਹੋਏ, ਹੋਟਲ ਛੱਡਣ ਗਿਆ, ਕਿਸ ਨਾਮ ਤੇ ਰਜਿਸਟਰਡ ਹੈ, ਚੀਟ ਕਰਕੇ ਦੂਜੇ ਨਾਂ ਤੇ ਰਜਿਸਟਰਡ ਕਰਕੇ ਫਿਲਮ ਬਣਾਈ। ਉਸ ਤੋਂ ਬਾਅਦ ਇਹ ਆਇਆ, ਜਿਹੜੀ ਇਹਦੀ ਫਿਲਮ ਆਈ ਸੀ ਮੈਡਲ, ਮੈਡਲ ਦੇ ਵਿੱਚ ਇਹਨੇ ਉਹ ਡਾਇਲੌਗ ਪਾਇਆ ਜਦੋਂ ਮੈਨੂੰ ਕਹਿੰਦੇ ਵੀ ਆਓ ਚਲੀਏ ਪ੍ਰੋਡਿਊਸਰ ਨੂੰ ਮਿਲਣਾ, ਕੱਪੜੇ ਸਹੀ ਪਾ ਲਓ। ਮੈਂ ਕਿਹਾ ਨਹੀਂ ਜੀ, ਮੈਂ ਕੱਪੜੇ ਇਹੀ ਰਹਿਣ ਦੇ, ਮੈਂ ਕਿਹਾ ਕੰਮ ਮੈਂ ਕਰਨਾ, ਮੇਰੇ ਕੱਪੜਿਆਂ ਨੇ ਨਹੀਂ। ਉਹੀ ਡਾਇਲੌਗ ਚੱਕ ਕੇ ਇਸ ਬੰਦੇ ਨੇ ਉਸ ਫਿਲਮ 'ਚ ਪਾਇਆ। ਇਹ ਸੋਚ ਕੇ ਦੇਖੋ, ਜਿਹੜੀਆਂ ਮੇਰੀਆਂ ਬੋਲੀਆਂ ਹੋਈਆਂ ਗੱਲਾਂ ਉਹਨਾਂ ਨੂੰ ਡਾਇਲੌਗ ਬਣਾ ਕੇ ਫਿਲਮਾਂ 'ਚ ਪਾ ਲੈਂਦੇ ਤਾਂ ਬਾਕੀ ਗੱਲਾਂ ਕੀ ਹੋਣਗੀਆਂ। ਇੱਕ ਮੇਰੀ ਗੱਲ ਮੈਂ ਕਹਿੰਦਾ ਹੁੰਦਾ ਅਕਸਰ ਕਿ ਮੈਂ ਗੱਲ ਗਲਤ ਕਰਦਾ, ਕੰਮ ਗਲਤ ਨਹੀਂ ਕਰਦਾ, ਹਨਾ। ਉਹ ਵੀ ਫਿਲਮ 'ਚ ਇੱਕ 'ਚ ਡਾਇਲੌਗ ਪਾ ਦਿੱਤਾ ਇਹਨਾਂ ਨੇ। ਚਲੋ ਕੋਈ ਗੱਲ ਨਹੀਂ, ਇਹਨਾਂ ਦਾ ਕੰਮ ਹੈ ਚੋਰੀ ਕਰਨਾ। ਤੇ ਇੱਕ ਅੱਗੇ ਚੱਲ ਕੇ ਮੈਂ ਤੁਹਾਨੂੰ ਇੱਕ ਕੁੜੀ ਆ, ਦੋ ਸਿੰਗਰ ਨੇ, ਉਹਨਾਂ ਦੀ ਦੱਸੂੰਗਾ। ਤੇ ਉਹਨਾਂ ਨੂੰ ਜਦੋਂ ਮੈਂ ਰਿਕਾਰਡ, ਮੈਂ ਆਪਣੇ ਅਸੂਲਾਂ ਤੇ ਚੱਲਦਾ, ਜਦੋਂ ਰਿਕਾਰਡ ਕਰਨ ਲੱਗਿਆ ਤੇ ਉਹਨਾਂ ਤੋਂ ਗਾਇਆ ਨਹੀਂ ਗਿਆ ਸਟੂਡੀਓ ਜਾ ਕੇ, ਉਹ ਜਿੱਦਾਂ ਮਿਊਜ਼ਿਕ ਡਾਇਰੈਕਟਰ ਗਵਾਉਣਾ ਚਾਹੁੰਦਾ ਸੀ ਜਾਂ ਮਿਊਜ਼ਿਕ ਡਾਇਰੈਕਟਰ ਚਾਲਾਂ ਕਰਦਾ ਸੀ, ਕਿਉਂਕਿ ਉਹ ਬੜੇ ਲੈਵਲ ਤੇ ਮੈਂ ਉਹਦੀ ਗੱਲ ਕਰਾਤੀ ਸੀ ਮੁੰਬਈ 'ਚ ਤੇ ਉਹ ਮੈਨੂੰ ਉੱਲੂ ਬਣਾਉਂਦਾ ਹੋਊਗਾ। ਤੇ ਪਰ ਮੈਂ ਫਿਰ ਵੀ ਉਹ ਕੁੜੀਆਂ ਨੂੰ, ਸਿੰਗਰਾਂ ਨੂੰ ਉਹਨਾਂ ਦਾ ਜਿਹੜਾ ਉਹ ਆਉਣੇ ਜਾਣੇ ਦਾ ਸੀਗਾ, ਉਹ ਦਿੱਤਾ ਸੀਗਾ, ਹਨਾ, ਕਿ ਮਤਲਬ ਮੈਂ ਕਿਹਾ ਵੀ ਨਹੀਂ, ਹਨਾ, ਤੁਸੀਂ ਆਪਣਾ ਤੇਲ ਖਰਚ ਕੇ ਆਏ ਹੋ, ਉਹਨਾਂ ਦਾ ਉਹ ਮੈਂ ਮਾਣ ਤਾਣ ਕੀਤਾ ਸੀ, ਹਨਾ, ਜਿੰਨੇ ਕੁ ਜੋਗਾ ਹੋਇਆ। ਹੋ ਸਕਦਾ ਉਹ ਬੜੇ ਹੋਣ, ਮੈਂ ਉਹਨਾਂ ਦਾ ਨਹੀਂ ਕਰ ਸਕਦਾ, ਪਰ ਜਿੰਨੇ ਜੋਗਾ ਸੀ ਮੈਂ ਉਹਨਾਂ ਦਾ ਕੀਤਾ। ਤੇ ਮੈਂ ਉਸ ਹਿਸਾਬ ਤੇ ਰਿਹਾ ਹਮੇਸ਼ਾ ਸਾਰੀ ਜ਼ਿੰਦਗੀ। ਉਹਨਾਂ ਨੇ ਵੀ ਜੋ ਮੈਂ ਗਾਣੇ 'ਚ ਕਾਸਟਿਊਮ ਦੱਸੇ ਸੀ, ਉਹਨੇ ਆਪਣੇ ਅਗਲੇ ਗਾਣੇ 'ਚ ਕਾਸਟਿਊਮ ਚੋਰੀ ਕੀਤੇ, ਉਹਦੇ ਬਾਰੇ ਵੀ ਸਟੋਰੀ ਤੁਹਾਨੂੰ ਦੱਸੂੰਗਾ। ਇਹ ਚੋਰੀਆਂ ਕਰ ਕਰਕੇ ਬਣੇ ਹੋਏ ਨੇ। ਇਹ ਜੈ ਰੰਧਾਵਾ ਦਾ ਤੁਹਾਨੂੰ ਵੀਡੀਓ ਲਾ ਕੇ ਆ ਦੇਖ ਲਓ, ਸੁਣਾਉਣਾ ਮੈਂ, ਹਨਾ, ਸੁਣੋ। ਤੇ ਹੁਣ ਸੋਚੋ ਭਈ ਉਹ ਯੋਗਰਾਜ ਦਾ ਗੱਲ ਕਰਦਾ ਤੇ ਉਹ ਕਹਿੰਦਾ ਯੋਗਰਾਜ ਨੂੰ ਨਹੀਂ ਅਸੀਂ ਜਾਣਦੇ, ਹਨਾ, ਜਾਂ ਰਾਜਵੀਰ ਬਾਵਾ ਬਣਾਉਣੀ ਚਾਹੁੰਦਾ। ਇਹਨਾਂ ਨੇ ਤੇ ਇਹਨਾਂ ਨਾਲ ਇੱਕ ਬਾਬਾ ਰਲਿਆ ਹੋਇਆ, ਇਹਨੇ ਰਲ ਕੇ ਗੇਮ ਕੀਤੀ ਆ। ਉਹਦੀ ਵੀ ਰਿਕਾਰਡਿੰਗ ਮੈਂ ਇੱਕ ਪਹਿਲਾਂ ਵੀਡੀਓ 'ਚ ਲਾਈ ਹੋਈ ਆ। ਇਹ ਲੋਕ ਇਦਾਂ ਦੇ ਆ, ਇਹਨਾਂ ਦੀਆਂ ਗੱਲਾਂ 'ਚ ਨਾ ਆਓ, ਫੇਕ ਨੇ ਗੱਲਾਂ ਕਿਹੜੀਆਂ ਕਰਦਾ, ਇੱਕ ਬੜੇ ਬੰਦੇ ਦੇ ਨਾਲ ਮੈਂ ਰਿਲੀਜ਼ ਕਰ ਰਿਹਾ, ਫਲਾਨਾ ਕਰ ਰਿਹਾ। ਇਸ ਵੀਡੀਓ ਦੇ ਵਿੱਚ ਇਹ ਕਰ ਰਿਹਾ ਜਿਹੜੀ ਹੁਣ ਇੰਟਰਵਿਊ ਇਹਦੀ ਚੱਲਦੀ ਆ ਹੈ, ਨਾਲ ਮੱਕੜ ਸਾਹਿਬ ਦੀਆਂ ਗੱਲਾਂ ਕਰ ਰਹੇ ਨੇ। ਮੱਕੜ ਸਾਹਿਬ ਨੂੰ ਥੋੜ੍ਹਾ ਆਪਾਂ ਉੱਦਾਂ ਬਣਾਤਾ। ਮੱਕੜ ਸਾਹਿਬ ਮੇਰਾ ਇੰਟਰਵਿਊ ਲੈਣ ਨਾ, ਇਹਨਾਂ ਦੇ ਖਿਲਾਫ ਬੋਲਣ ਨਾ ਜੇ ਹਿੰਮਤ ਹੈ ਸਾਰਿਆਂ ਦੇ। ਨਹੀਂ ਬੋਲਣਾ ਕਿਸੇ ਨੇ, ਕਿਉਂਕਿ ਇਹਨਾਂ ਤੋਂ ਪ੍ਰਮੋਸ਼ਨਾਂ ਲੈਣੀਆਂ, ਇਹਨਾਂ ਤੋਂ ਪੈਸੇ ਮਿਲਦੇ, ਸਾਤੋਂ ਪੈਸੇ ਨਹੀਂ ਮਿਲਣੇ। ਜੇ ਸੱਚ ਦਾ ਮਤਲਬ ਕੋਈ ਨਹੀਂ, ਪੈਸੇ ਪੂਸੇ ਨੂੰ ਛੱਡੋ, ਇਹ ਪੈਸਾ ਤਾਂ ਚਲੋ ਇਹਨਾਂ ਨੂੰ ਪੈਸਾ ਹੀ ਸਭ ਕੁਝ ਹੈ, ਪਰ ਸੱਚ ਦਾ ਇਹਨਾਂ ਨੂੰ ਕੋਈ ਮਤਲਬ ਨਹੀਂ। ਜਿਹੜੇ ਸੱਚ ਦੀਆਂ ਬੜਬੜੀਆਂ ਗੱਲਾਂ ਕਰਦੇ ਸੀ, ਸੱਚ ਬੋਲਦੇ ਫਲਾਨਾ, ਕੋਈ ਸੱਚ ਨਹੀਂ ਬੋਲਦਾ। ਫਿਲਮੀ ਲੋਕ ਤੁਹਾਨੂੰ ਜਦ ਦੱਸਦਾ, ਇਹ ਸਾਰੇ ਕਮੀਨੇ ਹੁੰਦੇ ਆ ਜੀ, ਇਹ ਜ਼ਿਆਦਾਤਰ ਕਮੀਨੇ ਨੇ। ਇਹਨਾਂ ਦੀਆਂ ਗੱਲਾਂ ਤੇ ਨਾ ਆਓ। ਇਹ ਤਾਂ ਚੱਟੇ ਵੱਟੇ ਆਪਸ ਵਿੱਚ ਰਲੇ ਹੋਏ ਨੇ। ਜਿਹਨੂੰ ਇਹਨੀ ਰੱਬ ਬਣਾਉਣਾ, ਰੱਬ ਹੀ ਬਣਾ ਦੇਣਾ। ਉਹ ਤਾਂ ਪਾਠ ਕਰੀ ਜਾਂਦਾ, ਉਹ ਜਾਪ ਕਰਦਾ ਫਲਾਨਾ, ਹੁਣ ਸਾਰੇ ਉਹਦੇ ਦੂਏ 'ਚ ਲੱਗੇ ਹੋਏ ਨੇ, ਕਿਉਂਕਿ ਉਹਦੇ ਨਾਲ ਹਿੰਦੀ ਲੈਵਲ ਤੱਕ ਪਹੁੰਚਣਾ, ਉਹਨਾਂ ਫਿਲਮਾਂ ਕਰਨੀਆਂ। ਇਹ ਚੋਰ ਉਚੱਕੇ ਇੱਕੋ ਪੇੜ ਥੱਲੇ ਇਕੱਠੇ ਹੋ ਜਾਂਦੇ ਆ। ਬਸ ਇਹਨਾਂ ਦੀਆਂ ਇਹੀ ਗੱਲਾਂ ਨੇ। ਗਾਂਹ ਚੱਲ ਕੇ ਕਿਸੇ ਹੋਰ ਦਾ ਪਰਦਾ ਖੋਲ੍ਹਾਂਗੇ। Thank you, ਮਿਹਰਬਾਨੀ, ਸ਼ੁਕਰੀਆ।
ਸੀ ਫਿਲਮ ਬਣਾਉਣਾ, ਯੋਗਰਾਜ ਸਿੰਘ ਉਹਨਾਂ ਦਾ ਵੀ ਨਾਮ ਆਉਂਦਾ ਕਿ ਉਹ ਫੈਮਿਲੀ ਨੂੰ ਮਿਲੇ, ਅਪਰੋਚ ਕੀਤੀ। ਯੋਗਰਾਜ ਸਿੰਘ ਖੁਦ ਚਾਹੁੰਦੇ ਸੀ ਕਿ ਸੁੱਖੇ ਬਾਰੇ ਫਿਲਮ ਬਣਾਈ ਜਾਵੇ?
ਨਹੀਂ, ਯੋਗਰਾਜ ਦਾ ਤੇ ਨਹੀਂ ਇੰਨਾ ਸਾਨੂੰ ਪਤਾ। ਰਾਜਵੀਰ ਬਾਵਾ ਬਣਾਉਣੀ ਚਾਹੁੰਦਾ ਸੀ ਫਿਲਮ। ਉਹਨੇ ਇੱਕ ਦੋ ਵਾਰੀ ਮੇਰੇ ਕੋਲ ਆਇਆ ਵੀ, ਜਦੋਂ ਮੈਂ ਇੱਥੇ ਇੰਡੀਆ ਆਇਆ ਸੀਗਾ, ਉਦੋਂ ਆਇਆ ਸੀ। ਤੇ ਲੇਕਿਨ ਅਸੀਂ ਵੀ ਇੰਨਾ ਨਹੀਂ ਸੀ ਚਾਹੁੰਦੇ ਵੀ ਚਲੋ ਜੋ ਹੋ ਗਿਆ ਠੀਕ ਆ।